ਇੱਕ ਸੌ ਪੱਚੀ ਤੋਂ ਜ਼ਿਆਦਾ ਐਫ ਆਈ ਆਰਾਂ ਦਰਜ ਤੇ ਸੱਠ ਤੋਂ ਵੱਧ ਦੇਸ਼ ਧਰੋਹ ਦੇ ਪਰਚੇ, ਪਰ conviction rate zero. Simranjit Singh Mann Sangrur ਦੇ ਸਾਂਸਦ ਅੱਜ ਸਾਡੇ ਨਾਲ ਨੇ। ਉਹਨਾਂ ਨਾਲ ਖਾਸ ਇੰਟਰਵਿਊ ਦੇ ਵਿੱਚ ਕਈ ਵੱਡੀਆਂ ਗੱਲਾਂ ਉਹਨਾਂ ਨਾਲ ਹੋਣਗੀਆਂ। ਉਹਨਾਂ ਦੇ ਇਲਾਕੇ ਦੇ ਵਿੱਚ ਸੰਗਰੂਰ ਇਲੈਕਸ਼ਨ ਦੇ ਦੌਰ ਮੌਕੇ ਉਹਨਾਂ ਦੀ ਰੂਟੀਨ ਕੀ ਹੈ, ਉਸ ਮਸਲੇ ਤੇ ਅਸੀਂ ਚਰਚਾ ਕਰਾਂਗੇ। ਮਾਨ ਸਾਹਿਬ, ਸਵਾਗਤ ਹੈ Zee Punjab Haryana Himachal ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਫਤਿਹ ਜੀ। ਮਾਨ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਤਕਰੀਬਨ ਅੱਸੀ ਸਾਲ ਤੁਹਾਡੀ ਉਮਰ ਹੈ ਔਰ ਇਲੈਕਸ਼ਨ ਮੋਡ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਕਿਸ ਤਰੀਕੇ ਦੇ ਨਾਲ ਫੀਲ ਕਰ ਰਹੇ ਹੋ ਸਿਆਸਤ ਦੇ ਵਿੱਚ?
ਮੈਂ ਤਾਂ ਬੜਾ ਕੰਫਰਟੇਬਲ ਫੀਲ ਕਰਦਾ ਜੀ ਕਿ ਇਟਸ ਜੇ ਤੁਹਾਡਾ ਕਿੱਤਾ ਹੋਵੇ ਤੇ ਉਹਦੇ ਵਿੱਚੋਂ ਪਿੱਛੇ ਹਟ ਜਾਣਾ ਤਾਂ ਠੀਕ ਨਹੀਂ ਨਾ। I'm very interested in the new election, ਬਹੁਤ ਦਿਲਚਸਪੀ ਹੈ ਮੈਨੂੰ।
ਬਿਲਕੁਲ ਬਿਲਕੁਲ। ਮਾਨ ਸਾਹਿਬ, ਤਕਰੀਬਨ ਡੇਢ ਕੁ ਸਾਲ ਤੁਹਾਡਾ ਕਾਰਜਕਾਲ ਜਿਹੜਾ ਹੁਣ ਤੱਕ ਦਾ ਟਰਮ ਦਾ, ਹਾਲਾਂਕਿ ਹੁਣ ਵੀ ਤੁਸੀਂ ਐਮਪੀ ਹੋ, ਔਰ ਅਪਕਮਿੰਗ ਇਲੈਕਸ਼ਨ ਕਿੱਡਾ ਕੁ ਵੱਡਾ ਚੈਲੰਜ ਸਿਮਰਨਜੀਤ ਸਿੰਘ ਮਾਨ ਨੂੰ ਲੱਗਦਾ? ਪੁਰਾਣੇ ਸਮੀਕਰਨ ਤੇ ਫਿਲਹਾਲ ਦੇ ਬਣ ਰਹੇ ਸਮੀਕਰਨ 'ਚ ਕਿੰਨਾ ਕੁ ਫਰਕ ਲੱਗ ਰਿਹਾ ਹੈ?
ਕੋਈ ਜ਼ਿਆਦਾ ਫਰਕ ਤਾਂ ਹੈ ਨਹੀਂ, ਕਿਉਂ ਕਰਕੇ ਅਸੀਂ ਕੰਮ ਬਹੁਤ ਕੀਤਾ ਹੈਗਾ। ਅਸੀਂ ਐਮਪੀ ਲੈਡ ਫੰਡਸ ਸਾਰੇ ਪਿੰਡਾਂ ਦੇ ਵਿੱਚ ਦੇਤੀਆਂ, ਜਿੰਨੇ ਵੀ ਕੈਂਸਰ ਦੇ ਪੇਸ਼ੈਂਟ ਸੀਗੇ ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਈਆ ਇਲਾਜ ਲਈ ਦੇ ਦਿੱਤਾ। ਜਿਹੜੀਆਂ ਸੜਕਾਂ ਨਹੀਂ ਸੀ ਬਣੀਆਂ ਉਹ ਬਣਵਾਤੀਆਂ, ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਉਹ ਠੀਕ ਕਰਾਤੀਆਂ, ਤੇ ਸਾਰੇ ਸੰਗਰੂਰ, ਬਰਨਾਲੇ ਤੇ ਮਲੇਰਕੋਟਲੇ ਦੇ ਲਈ ਕਰੀਬ ਤਿੰਨ ਸੌ ਕਰੋੜ ਰੁਪਈਏ ਹੁਣ ਲੱਗਣਾ ਸ਼ੁਰੂ ਹੋ ਜਾਊਗਾ। ਤੇ ਜਿਹੜੀਆਂ ਇਹ ਫੈਬਰਿਕ ਦੀਆਂ ਵਾਇਰਸ ਨੇ ਉਹ ਚੇਂਜ ਕਰਕੇ ਨਵੇਂ ਪਿਲਰਸ ਲੱਗਣਗੇ, ਤੇ ਜਿਹੜੀਆਂ ਤਾਰਾਂ ਹੈਗੀਆਂ ਇਹ ਫਿਰ ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ, ਕਿਸੇ ਦੀ ਮੋਟਰ ਨਹੀਂ ਫੁਕੂਗੀ, ਕਿਸੇ ਦੀ ਹਾਊਸ ਹੋਲਡ ਇੰਪਲੀਮੈਂਟਸ ਨੁਕਸਾਨ ਨਹੀਂ ਦੇਣਗੇ। ਸੋ ਇਹ ਬਹੁਤ ਵੱਡਾ ਇੱਕ ਕੰਮ ਕੀਤਾ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਕੋਈ ਸਾਢੇ ਤਿੰਨ ਸੌ ਕਰੋੜ ਰੁਪਈਆ ਖਰਚ ਕੇ ਇੱਥੋਂ ਦੀ ਜਿੰਨੀ ਵੀ ਬਿਜਲੀ ਦੀ ਚੀਜ਼ ਹੈ ਉਹ ਅੱਛੀ ਹੋ ਜੂ, ਫਲਕਚੁਏਸ਼ਨ ਨਹੀਂ ਹੋਊਗੀ ਤੇ ਬਹੁਤ ਸੋਹਣੀ ਬਿਜਲੀ ਸਾਰਿਆਂ ਨੂੰ ਮਿਲੂਗੀ।
ਇਲੈਕਸ਼ਨ ਦੇ ਵਿੱਚ ਬਹੁਤ ਘੱਟ ਦਿਨ ਬਾਕੀ ਨੇ, ਪਲਾਨ ਕਿਸ ਤਰੀਕੇ ਦਾ ਮਾਨ ਸਾਹਿਬ ਲੈ ਕੇ ਆ ਰਹੇ ਨੇ? ਦੇਖੋ, ਜਦੋਂ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਮੋਡ ਦੇ ਵਿੱਚ ਸੀ, ਜਦੋਂ ਬਾਈ ਇਲੈਕਸ਼ਨ ਹੋਈ, ਮੁੱਖ ਮੰਤਰੀ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਸੀ, ਭਗਵੰਤ ਮਾਨ ਰੈਜ਼ਿਗਨੇਸ਼ਨ ਦਿੰਦੇ ਹੈ, ਤੁਸੀਂ ਬਾਈ ਇਲੈਕਸ਼ਨ ਦੇ ਵਿੱਚ ਉਤਰਦੇ ਹੋ, ਵਜ਼ੀਰੇ ਆਲਾ ਭਗਵੰਤ ਮਾਨ ਬਣ ਗਏ, ਸੈਪਰੇਟ ਚੀਜ਼ ਹੈ, ਪਰ ਸੰਗਰੂਰ ਸੀਟ ਇੱਕ ਬਹੁਤ ਹੋਟ ਸੀਟ ਮੰਨੀ ਗਈ ਹੈ। ਕੀ ਕੁਝ ਲੱਗ ਰਿਹਾ ਮਾਨ ਸਾਹਿਬ ਤੁਹਾਨੂੰ, ਕਿੱਡਾ ਵੱਡਾ ਚੈਲੰਜ ਹੈ? ਇੱਕ ਪਾਸੇ ਸਰਕਾਰ ਖੜੀ ਹੈ, ਦੂਜੇ ਪਾਸੇ ਬੀਜੇਪੀ ਹੈ, ਤੀਜੇ ਪਾਸੇ ਅਕਾਲੀ ਦਲ ਬੀਜੇਪੀ ਗੱਠਜੋੜ ਦੀਆਂ ਚਰਚਾਵਾਂ ਨੇ।
ਬੀਜੇਪੀ ਦੀ ਗੱਠਜੋੜ ਕਿਹਦੇ ਨਾਲ?
ਚਰਚਾਵਾਂ ਬਹੁਤ ਵੱਡੀਆਂ ਨੇ ਮਾਨ ਸਾਹਿਬ ਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ, ਇਸ ਤਰੀਕੇ ਦੀ ਬਹੁਤ ਵੱਡੀ ਚਰਚਾ ਹੈ।
ਆਹ ਕੁਛ ਵੀ ਹੈ, ਪਰ ਜਿਹਦੇ ਕੋਲੇ ਠੀਕ ਆਈਡੀਓਲੋਜੀ ਹੋਵੇ, ਜਿਸ ਪਾਰਟੀ ਨੇ ਕੰਮ ਕੀਤਾ ਹੋਵੇ ਛੋਟੇ ਪਿੰਡ ਦੇ ਲੈਵਲ ਤੱਕ, ਗਲੀ ਗਲੀ ਦੇ ਵਿੱਚ, ਫਿਰ ਕੋਈ ਸਮੱਸਿਆ ਤਾਂ ਵੱਡੀ ਲੱਗਦੀ ਨਹੀਂ ਮੈਨੂੰ। ਆਊਗਾ ਇਲੈਕਸ਼ਨ, ਅਸੀਂ ਲੜਾਂਗੇ ਤੇ ਜਿੱਤਾਂਗੇ। ਕੋਈ ਚਿੰਤਾ ਦੀ ਗੱਲ ਹੈ ਨਹੀਂ, ਕੋਈ ਫਿਕਰ ਦੀ ਗੱਲ ਹੈ ਨਹੀਂ ਗੀ, ਕਿਉਂ ਕਰਕੇ ਕੰਮ ਬਹੁਤ ਕੀਤੇ ਆ। ਸਾਰੇ ਪਿੰਡਾਂ ਦੇ ਵਿੱਚ ਆਪਣੀਆਂ ਗ੍ਰਾਂਟਾਂ ਭੇਜਤੀਆਂ, ਸਾਰੇ ਪਿੰਡਾਂ ਦੇ ਵਿੱਚ ਹੈਲਥ ਦਾ ਖਿਆਲ ਰੱਖਿਆ, ਕੋਈ ਦੰਗਾ ਫਸਾਦ ਨਹੀਂ ਹੋਣ ਦਿੱਤਾ ਜਿਹਦੇ ਨਾਲ ਜਿਹੜੇ ਸਾਡੇ ਦੁਕਾਨਦਾਰ ਹੈ ਉਹਨਾਂ ਦਾ ਦਿਲ ਘਟੇ ਜਾਂ ਉਹ ਡਰਨ। ਸੋ ਇਹੋ ਜਿਹਾ ਇਹ ਮਾਹੌਲ ਹੀ ਨਹੀਂ ਪੈਦਾ ਹੋਣ ਦਿੱਤਾ ਜਿਹਦੇ ਨਾਲ ਸ਼ਹਿਰੀ ਵੋਟ ਡਰ ਜਾਵੇ। ਤੇ ਅਸੀਂ ਜਿਹੜੇ ਜ਼ਿਮੀਂਦਾਰ ਹੈ, ਕਿਸਾਨ ਹੈ, ਉਹਨਾਂ ਦੀ ਪੂਰੀ ਸਪੋਰਟ ਕੀਤੀ ਹੈ। ਜਿਹੜਾ ਖੇਤ ਲੇਬਰ ਹੈ, ਉਹਨਾਂ ਦੀ ਪੂਰੀ ਸਪੋਰਟ ਕੀਤੀ ਹੈ। ਸਾਰੇ ਇਸ਼ੂਜ਼ ਦੇ ਉੱਤੇ ਅਸੀਂ ਲੋਕਾਂ ਦੇ ਨਾਲ ਚੱਲ ਰਹੇ ਹਾਂ। ਸੋ ਕੋਈ ਮੁਸ਼ਕਲਾਤ ਤਾਂ ਮੈਨੂੰ ਦਿਖਦੀ ਨਹੀਂ ਹੈ।
ਬਿਲਕੁਲ ਮਾਨ ਸਾਹਿਬ, ਤੁਹਾਡੀ ਜਿਹੜੀ ਪੋਲਿਟਿਕਸ ਕਰਨ ਦਾ ਅੰਦਾਜ਼ ਹੈ ਨਾ, ਉਹ ਬਾਕੀ ਸਿਆਸਤਦਾਨਾਂ ਤੋਂ ਬਿਲਕੁਲ ਅਲੱਗ ਹੈ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਕਦੇ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਲੱਗਿਆ ਕਿ ਯਾਰ ਕੰਸੀਡਰ ਕਰਨਾ ਚਾਹੀਦਾ ਸੀ ਕਿ ਮੇਨ ਸਟ੍ਰੀਮ ਪੋਲਿਟਿਕਸ ਤੇ ਪੰਥਕ ਪੋਲਿਟਿਕਸ 'ਚ ਬਹੁਤ ਵੱਡਾ ਡਿਫਰੈਂਸ ਤੁਸੀਂ ਆਪਣੇ ਆਪ 'ਚ ਹੀ ਤੁਹਾਡੇ ਸ਼ਬਦ ਬਿਆਨ ਕਰਦੇ ਆ?
ਨਾ, ਪਰ ਜੇ ਮੈਂ ਆਪਣੀ ਸਿੱਖ ਪੋਲਿਟਿਕਸ ਨੂੰ ਛੱਡ ਦਿੰਦਾ, ਸਿੱਖਾਂ ਦੀ ਨੁਮਾਇੰਦਗੀ ਕੌਣ ਕਰਦਾ? ਤੁਹਾਨੂੰ ਦੱਸਿਆ ਤਾਂ ਹੈ ਕਿ ਨਾ ਤਾਂ ਫੌਜ ਦੇ ਵਿੱਚ, ਨਾ ਪਾਰਲੀਮੈਂਟ ਦੇ ਵਿੱਚ, ਨਾ ਕੈਬਨਿਟ, ਨਾ ਸੁਪਰੀਮ ਕੋਰਟ, ਨਾ ਇਲੈਕਸ਼ਨ ਕਮਿਸ਼ਨ, ਨਾ Secretaries to Government of India ਹੈ ਨਹੀਂ। Who would have taken up the Sikh cause then? It's left to me. ਇਹ ਮੇਰੀ ਝੋਲੀ 'ਚ ਪਿਆ ਤੇ ਮੈਂ ਵਫਾਦਾਰੀ ਦੇ ਨਾਲ ਕਰ ਰਿਹਾ।
ਉਹ ਕਿ ਨਾ ਸੁਖਬੀਰ ਸਿੰਘ ਬਾਦਲ ਨੇ ਦੋਵੇਂ ਹੱਥ ਜੋੜ ਕੇ ਮੁਆਫੀ ਮੰਗੀ ਕਿ ਮੇਰੇ ਕਾਰਜਕਾਲ 'ਚ ਜਿਹੜੀਆਂ ਗਲਤੀਆਂ ਨੇ ਮੈਂ ਭੁੱਲ ਬਖਸ਼ਾਂ। ਉਸ ਮਾਫੀ ਨੂੰ ਸਿਮਰਨਜੀਤ ਸਿੰਘ ਮਾਨ ਕਿਹੜੇ ਸ਼ਬਦਾਂ 'ਚ ਬਿਆਨ ਕਰਨਾ ਚਾਹੁੰਦੇ ਆ?
ਉਹ ਤਾਂ ਸੁਖਬੀਰ ਸਿੰਘ ਕੰਡੀਸ਼ਨ ਨਾਲ ਕਰਦੇ ਆ, ਜੇ ਮੇਰੇ ਤੋਂ ਕੋਈ ਗਲਤੀਆਂ ਹੋਈਆਂ ਤਾਂ ਮੈਂ ਮਾਫੀ ਮੰਗਦਾ। ਐ ਤਾਂ ਨਹੀਂ ਕਹਿੰਦੇ ਮੇਥੋਂ ਗਲਤੀਆਂ ਹੋਈਆਂ। ਜਿਹੜਾ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਰੋਲਿਆ ਗਿਆ, ਉਹਨਾਂ ਦੀ ਬੇਅਦਬੀ ਕੀਤੀ ਗਈ ਹੈ, ਕੋਟਕਪੂਰੇ ਦੇ ਵਿੱਚ ਗੋਲੀ ਚੱਲੀ ਹੈ, ਫਿਰ ਦੋ ਸਿੰਘ ਬਰਗਾੜੀ ਦੇ ਕੋਲੇ ਪੁਲਿਸ ਨੇ ਮਾਰ ਦਿੱਤੇ ਹੈ, ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ ਐਸ ਜੀ ਪੀ ਸੀ ਨੇ ਵੇਚਤੇ ਹੈ ਜਾਂ ਕੀ ਕੀਤਾ ਹੈ, ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਆਪ ਕੀਤੀਆਂ ਹੈਗੀਆਂ। ਤੇ ਜਿਹੜਾ ਇਹ ਅਕਾਲ ਤਖਤ ਦੇ ਜਥੇਦਾਰ ਤੋਂ ਜਿਹੜਾ ਸਰਸੇ ਵਾਲਾ ਸਾਧ ਹੈ, ਉਸ ਨੂੰ ਮਾਫੀ ਦਵਾ ਦਿੱਤੀ ਹੈ। ਮੇਰਾ ਮਤਲਬ ਹੈ ਇਹ ਕਿਵੇਂ ਆਨਸਰ ਕਰਨਗੇ?
ਇਹ ਕਿਵੇਂ ਆਪਣੇ ਲੋਕਾਂ ਨੂੰ ਸਮਝਾ ਸਕਣਗੇ? ਤਦੇ ਇਹ ਇਹਨਾਂ ਨੇ ਜਿਹੜੀ ਯੂਨਿਟੀ ਕੀਤੀ ਹੈ ਢੀਂਡਸਾ ਸਾਹਿਬ ਦੇ ਨਾਲ, ਤੇ ਅੱਧੇ ਢੀਂਡਸਾ ਸਾਹਿਬ ਦੇ ਬੰਦੇ ਟੁੱਟ ਕੇ ਬਾਹਰ ਚਲੇ ਗਏ ਆ ਕਿ ਅਸੀਂ ਨਹੀਂ ਮੰਨਦੇ ਹੈਗੇ ਕਿ ਸੁਖਬੀਰ ਸਿੰਘ ਸਾਡਾ।
ਤੁਹਾਡੇ ਲਈ ਕੋਈ ਚੁਣੌਤੀ ਤਾਂ ਨਹੀਂ ਸੰਗਰੂਰ? ਢੀਂਡਸਾ ਸਾਹਿਬ ਫੇਰ ਬਾਦਲ ਸਾਹਿਬ ਕੋਲ ਚਲੇ ਗਏ, ਕਿਉਂਕਿ ਸੰਗਰੂਰ ਤੋਂ ਤੁਸੀਂ ਅਪਕਮਿੰਗ ਇਲੈਕਸ਼ਨ ਫੇਰ ਲੜ ਰਹੇ ਹੋ।
ਨਾ, ਮੇਰੇ ਲਈ ਕੀ ਹੈ? ਨਹੀਂ ਜੀ ਨਹੀਂ, ਮੇਰੇ ਲਈ ਕੋਈ ਚੁਣੌਤੀ ਨਹੀਂ। ਮੈਂ ਕੰਮ ਕਰਨ ਵਾਲਾ ਬੰਦਾ, ਮੈਂ ਕੰਮ ਕੀਤਾ ਹੋਇਆ, ਮੈਨੂੰ ਇਤਬਾਰ ਹੈ ਕਿ ਇਹ ਜਿਹੜਾ ਮਿਹਨਤ ਕਰਦਾ ਉਹਨੂੰ ਫਲ ਮਿਲਦਾ।
ਜੀ। ਅੱਛਾ ਮਾਨ ਸਾਹਿਬ, ਤੁਹਾਡੀ ਰੈਜ਼ੀਡੈਂਸ ਤੇ ਸੁਖਬੀਰ ਸਿੰਘ ਬਾਦਲ ਤਮਾਮ ਆਪਣੇ ਸਾਥੀਆਂ ਨਾਲ ਪਹੁੰਚੇ ਸੀ। ਅਲਾਈਅੰਸ ਨੂੰ ਲੈ ਕੇ ਬਹੁਤ ਵੱਡੀ ਚਰਚਾ ਉੱਡੀ ਕਿ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਦਿੱਤਾ ਜਾ ਸਕਦਾ ਜਾਂ ਮਾਨ ਸਾਹਿਬ ਸਮਰਥਨ ਦੇ ਸਕਦੇ ਆ, ਜਦੋਂ ਤੁਸੀਂ ਇਲੈਕਸ਼ਨ ਲੜ ਰਹੇ ਸੀ, ਪਰ ਕਮਲਦੀਪ ਕੌਰ ਰਾਜੋਆਣਾ ਨੂੰ ਤੁਹਾਡੇ ਬਰਾਬਰ ਉਤਾਰਿਆ। ਉਹ ਕੀ ਗੱਲਬਾਤ ਸੀ? ਸਹਿਮਤੀ ਕਿਉਂ ਨਹੀਂ ਬਣ ਸਕੀ ਸੁਖਬੀਰ ਬਾਦਲ ਨਾਲ?
ਉਹ ਮੈਨੂੰ ਕਹਿੰਦੇ ਸੀਗੇ ਕਿ ਤੂੰ ਆਪਣੇ ਪੇਪਰਸ ਵਿਡਰਾਅ ਕਰ
ਜੀ।
ਤੇ ਅਸੀਂ ਰਾਜੋਆਣਾ ਸਾਹਿਬ ਦੀ ਭੈਣ ਨੂੰ ਖੜਾ ਕਰਨਾ।
ਹੂੰ
ਮੈਂ ਕਿਹਾ ਨਹੀਂ, ਜੇ ਤੁਸੀਂ ਪਹਿਲਾਂ ਮੇਰੇ ਨਾਲ ਕੋਈ ਗੱਲਬਾਤ ਕਰਦੇ, ਮੈਂ ਹੁਣ ਫਾਈਲ ਕਰ ਚੁੱਕਿਆ ਆਪਣੇ ਪੇਪਰਸ, ਐਟ ਸਟੇਜ ਮੈਂ ਕਿਵੇਂ ਕਰਾਂ? ਜੇ ਮੈਂ ਉਹਨਾਂ ਦੀ ਗੱਲ ਸੁਣ ਲੈਂਦਾ, I would have been a dead political man today.
ਜੀ।
ਕਿਉਂ ਕਰਕੇ ਇਹਨਾਂ ਵੱਲ ਕੋਈ ਵੀ ਬੰਦਾ ਇਹਨਾਂ ਤੇ ਇਤਬਾਰ ਨਹੀਂ ਕਰਦਾ, ਕੋਈ ਇਹਨਾਂ ਵੱਲ ਦੇਖ ਨਹੀਂ ਪਾਉਂਦਾ, ਤੇ ਕਦੇ ਵੀ ਇਹਨਾਂ ਨੇ ਆਪਣੀ ਕੌਮ ਦੀ ਗੱਲ ਅੱਜ ਤੱਕ ਕੀਤੀ ਨਹੀਂ ਹੈ।
ਬਹੁਤ ਸ਼ੁਕਰੀਆ ਮਾਨ ਸਾਹਿਬ। ਸੋ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਅੱਜ ਗੱਲਬਾਤ ਕਰ ਰਹੇ ਸੀ।
Thank you.
ਕਈ ਪੱਖ ਤੋਂ ਚਰਚਾ ਹੋਈ ਹੈ, ਜੀਓਪੋਲਿਟਿਕਸ ਤੇ ਚਰਚਾ ਹੋਈ ਹੈ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਪਹਿਲੂਆਂ ਤੇ ਵੀ ਚਰਚਾ ਕੀਤੀ ਜਿਹੜੇ ਪੰਜਾਬ ਦੇ ਉਸ ਖਾੜਕੂਵਾਦ ਦੇ ਦੌਰ ਦੀਆਂ ਗੱਲਾਂ ਸੀ ਕਿ ਕਿਵੇਂ ਆਪਰੇਸ਼ਨ ਬਲੂ ਸਟਾਰ ਰੋਕਿਆ ਜਾ ਸਕਦਾ ਸੀ, ਤੇ ਨਾਲ ਹੀ ਆਉਣ ਵਾਲੀ ਵੀਹ ਸੌ ਚੌਵੀ ਦੀ ਇਲੈਕਸ਼ਨ ਦੇ ਮੱਦੇਨਜ਼ਰ ਕਿਸ ਤਰੀਕੇ ਦੀ ਰਣਨੀਤੀ ਹੈ, ਇਸ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਗਈ।